ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਆ ਗਈਆਂ ਦੋ ਵੈੜਾਂ, ਇੱਕ ਸੂਈ ਤਾਜੀ ਤੇ ਇੱਕ ਗੱਭਣ ਵੈੜ ਆ। ਤੇ ਆਓ ਲਈਏ ਵੀਰ ਕੋ ਇਹਨਾਂ ਬਾਰੇ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ, ਆਪਣਾ ਨਾਮ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ। ਨਾਮ ਬੱਬੂ ਵੀਰ ਜੀ, ਪਿੰਡ ਵਡਾਲਾ ਵੀਰ ਮੈਂ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਮਜੀਠਾ ਜੀ।
ਠੀਕ, ਹਾਂਜੀ ਠੀਕ ਹੈ ਵੀਰ ਜੀ। ਦੋ ਵੈੜਾਂ ਆ ਗਈਆਂ ਆਪਣੇ ਕੋਲੇ, ਆਹ ਸੂਈ ਤਾਜੀ।
ਦੋ ਵਹਿੜਾਂ ਆਪਣੇ ਕੋਲ, ਦੋ ਵਹਿੜਾਂ ਵੀਰ ਜੀ। ਇਹ ਸੂਈ ਹਾਂਜੀ, ਦੂਜੇ ਸੂਏ ਸੂਈ ਜੇ ਵੀਰ ਜੀ ਯਾਰ ਤਾਂ।
ਠੀਕ ਹੈ ਜੀ, ਕੱਲ ਦੀ ਸੂਈ ਵੀਰ ਜੀ।
ਹਾਂਜੀ ਹਾਂਜੀ। ਕੱਲ ਦੀ ਸੂਈ, ਕੱਲ ਦੀ ਸੂਈ ਜੇ। ਇਹਨੇ ਚੌਦਾਂ ਲੀਟਰ ਬੋਲਾ ਪਾਇਆ ਜੇ, ਕੱਲ ਦੀ ਸੂਈ ਵੱਛੀ ਇਹਦੇ।
ਅੱਛਾ, ਸਟਾਰਟਿੰਗ ਬੋਲਾ ਚੰਗਾ ਕੱਢਣ ਦੀ ਵੱਛੀ ਆ।
ਹਾਂਜੀ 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 ਹਾਂਜੀ, ਚੰਗਾ ਜੀ।
ਵੇਖੋ ਥਣ ਥੁਣ ਵੀ ਬਹੁਤ ਸਪੈਸ਼ਲ ਲੱਗਾ ਵੱਛੀ ਨੂੰ, ਤਾਜੀ ਸੂਈ ਆ। ਤੇ ਖੋਲੋ ਵੀਰ ਜੀ ਇਹਨੂੰ। ਆ ਵੇਖੋ ਵੀਰ ਜੀ, ਬਹੁਤ ਚੰਗੀ ਵੱਛੀ ਆ, ਥਣ ਭਾਂਡੇ ਦੀ ਖੁੱਲੀ ਆ, ਥਣ ਥੁਣ ਬਹੁਤ ਸਪੈਸ਼ਲ ਲੱਗਾ ਵੱਛੀ ਨੂੰ। ਬਾਕੀ ਗਰਮੀਆਂ 'ਚ ਵਧੀਆ ਵਾ, ਸਾਹੀਵਾਲ ਕਰੋਸ ਵੱਛੀ, ਫੈਂਟ ਫੂੰਡ ਵੀ ਬਹੁਤ ਚੰਗੀ ਆਊਗੀ। ਤੋਰ ਦਿਓ ਜੀ। ਕਿੰਨਾ ਕੁ ਦੁੱਧ ਚਵਾਜੂ ਵੀਰ?
ਤੇ ਵੀਰ ਜੀ ਸਤਾਰਾਂ ਅਠਾਰਾਂ ਲੀਟਰ ਤੇ ਚਵਾਊ ਵੱਛੀ ਦੁੱਧ।
ਠੀਕ ਆ ਜੀ।
ਹਾਂਜੀ ਹਾਂਜੀ।
ਤੇ ਆਪਣਾ ਕੀ ਮੁੱਲ ਇਹਦਾ?
ਮੁੱਲ ਤੇ ਤਾਂ ਸੱਤਰ ਕਹੀਏ, ਪੈਂਹਠ ਦੀ ਦੇ ਦਾਂਗੇ।
ਪੈਂਹਠ ਹਜ਼ਾਰ ਦੀ।
ਹਾਂਜੀ ਹਾਂਜੀ, ਪੈਂਹਠ ਹਜ਼ਾਰ ਦੇ ਦਾਂਗੇ।
ਹੋਰ ਕਰ ਦਿਓ ਮਾਨਤਾਨ।
ਦੋ ਹਜ਼ਾਰ ਹੋਰ ਕਰ ਦਾਂਗੇ ਮਾਨਤਾਨ।
ਤਰੇਹਠ ਹਜ਼ਾਰ ਦੀ। ਵੇਖੋ ਜੀ, ਬਹੁਤ ਚੰਗੀ ਵੱਛੀ ਆ, ਮੁੱਲ ਵੀ ਵੀਰ ਨੇ ਬਿਲਕੁਲ ਜਾਇਜ਼ ਕੀਤਾ ਵਾ।
ਹਾਂਜੀ ਹਾਂਜੀ
ਬਾਕੀ ਕੋਈ ਵੀਰ ਇੱਥੇ ਆਵੇ, ਆਪਣੀ ਚਵਾਈ ਕਰੇ, ਪਾਸ ਕਰੇ, ਹਨਾ ਵੀਰ ਜੀ?
ਹਾਂਜੀ ਹਾਂਜੀ। ਆਪਾਂ ਪਾਸ ਕਰਕੇ ਪਾ ਮਾਨਤਾਨ ਕਰ ਦਾਂਗੇ।
ਉਹਦਾ ਮਾਨਤਾਨ ਮਾਨਤਾਨ ਹੋਰ ਕਰ ਦਿਓ ਵੀਰ ਜੀ। ਠੀਕ ਹੈ ਜੀ।
ਹਾਂਜੀ। ਇਹ ਇਹ ਵੀਰ ਜੀ ਗੱਭਣ ਜੇ ਵੱਛੀ।
ਆ ਗਈ ਗੱਬਣ। ਠੀਕ ਹੈ ਜੀ,
ਹਾਂਜੀ, ਇਹਦੇ ਨੌ ਤਰੀਕ ਨੂੰ ਦਿਨ ਪੂਰੇ ਹੋਣੇ ਜੇ ਵੀਰ ਜੀ ਵੱਛੀ ਦੇ।
ਠੀਕ ਹੈ ਜੀ।
ਹਾਂਜੀ ਹਾਂਜੀ। ਇਹ ਵੀ ਦੂਜੇ ਸੂਏ ਸੂਣੀ ਜੇ, ਦੂਜਾ ਸੂਆ ਇਹਦਾ ਵੀ ਵੱਛੀ ਦਾ।
ਦੂਜਾ ਸੂਆ ਖੋਲੋ ਜੀ। ਆ ਵੇਖੋ ਵੀਰ ਜੀ, ਦੂਜਾ ਸੂਆ ਵੱਛੀ ਆ, ਸਾਹੀਵਾਲ ਕਰੋਸ ਆ ਗਈ ਆ। ਦੁੱਧ ਕਿੰਨਾ ਚਵਾਜੂ ਵੀਰ ਜੀ ਇਹ?
ਇਹ ਵੀਰ ਜੀ ਸਤਾਰਾਂ ਅਠਾਰਾਂ ਲੀਟਰ ਦੇ ਵੀ ਚਵਾਊ ਵੱਛੀ ਦੁੱਧ।
ਠੀਕ ਹੈ, ਸਤਾਰਾਂ ਅਠਾਰਾਂ ਲੀਟਰ ਦੀ ਚਵਾਈ ਕਰਾਉਣੀ ਵੀ ਚਾਹੀਦੀ ਆ।
ਹਾਂਜੀ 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 ਹਾਂਜੀ, ਵੱਡੀ ਵੱਛੀ।
ਵੱਡੀ ਵੱਛੀ ਆ, ਚਮਕ ਵਾਲੀ ਆ, ਚੰਗੀ ਵੈੜ ਆ ਜੀ।
ਹਾਂਜੀ।
ਥਣ ਥੁਣ ਬਹੁਤ ਸਪੈਸ਼ਲ ਲੱਗਾ ਜੀ। ਆ ਵੇਖੋ ਵੀਰ ਜੀ, ਥਣ ਥੁਣ ਬਹੁਤ ਘੈਂਟ ਲੱਗਿਆ ਵੱਛੀ ਨੂੰ, ਦੋਵਾਂ ਦੇ ਥਣ ਬਹੁਤ ਘੈਂਟ ਆ ਵੈੜਾਂ ਦੇ।
ਇਹ ਠੰਡੀ ਸੀਲ ਵੱਛੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਬਾਕੀ ਥਣਾ ਥੁਣਾ ਦੀ ਓਕੇ ਵੀਰ ਜੀ?
ਓਕੇ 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 ਰਿਪੋਰਟ ਜੇ ਵੀਰ ਜੀ, ਓਕੇ ਰਿਪੋਰਟ ਜੇ।
ਠੀਕ ਹੈ ਜੀ।
ਹਾਂਜੀ।
ਆਪਣਾ ਕੀ ਰੇਟ ਆ ਇਹਦਾ ਵੀਰ ਜੀ?
ਇਹਦਾ ਜਾਇਜ਼ ਹੀ ਰੱਖਿਆ ਨਿੱਕਾ ਜਿਹਾ ਹੀ ਮੁੱਲ ਤੇ ਸੱਠ ਕਰੀਦਾ, ਪਚਵੰਜਾ ਦੇ ਦਾਂਗੇ।
ਹਾਂਜੀ ਹਾਂਜੀ, ਪਚਵੰਜਾ ਹਜ਼ਾਰ ਦੀ।
ਹਾਂਜੀ ਹਾਂਜੀ।
ਆ ਵੇਖੋ ਵੀਰ ਨੇ ਇਹਦਾ ਮੁੱਲ ਬਿਲਕੁਲ ਜਾਇਜ਼ ਕੀਤਾ ਵੀਰ ਜੀ, ਪਚਵੰਜਾ ਹਜ਼ਾਰ ਦੀ ਵੀਰ ਕਹਿੰਦਾ ਵੈੜ ਦੇ ਦਾਂਗੇ। ਆਏ ਗਏ ਵੀਰ ਦਾ ਵੀਰ ਜੀ ਹੋਰ ਮਾਨਤਾਨ ਕਰ ਦਿਓ ਜੀ।
ਹੋਰ ਮਾਨਤਾਨ ਕਰ ਦਾਂਗੇ ਕੋਈ ਪੰਜ ਸੌ ਹਜ਼ਾਰ ਕਰ ਦਾਂਗੇ ਮਾਨਤਾਨ ਆਏਗਾ ਦਾ।
ਠੀਕ ਠੀਕ ਹੈ ਜੀ। ਆਪਣਾ ਫੋਨ ਨੰਬਰ ਬੋਲ ਦਿਓ,
ਚੁਰਾਸੀ ਦੋ ਛਿਹੱਤਰ ਇੱਕੀ ਨੌ ਅਠੱਤੀ, ਪਿੰਡ ਵਡਾਲਾ ਵੀਰਮ ਜੇ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਮਜੀਠਾ ਜੇ।
ਪਿੰਡ ਦੱਸ ਦਿਓ। ਹਾਂਜੀ ਠੀਕ ਹੈ ਜੀ। ਸਾਰੇ ਵੀਰਾਂ ਨੂੰ ਇਹੋ ਬੇਨਤੀ ਹੈ, ਆਓ ਪਾਸ ਕਰੋ, ਚਵਾਈ ਕਰੋ। ਤੇ ਵੀਰ ਜੀ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ, ਲਾਈਕ ਕਰਿਓ ਤੇ ਸ਼ੇਅਰ ਕਰਿਓ ਵੀਰ ਜੀ।